ਲੋ ਬਈ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈ ਚੋਂ ਬਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ ਬਹੁਤ ਵਧੀਆ, ਤੇ ਮੀਂਹ ਵਾਲੇ ਨੇ ਵੀ ਦਸਤਕ ਦੇ ਦਿੱਤੀ ਜੀ। ਰਾਤ ਗਰਜਿਆ, ਮੀਂਹ ਵੀ ਪਿਆ ਤੇ ਹਵਾ ਵੀ ਬਹੁਤ ਚੱਲੀ ਹੈ। ਚਲੋ ਮੀਂਹ ਪੈਣਾ ਵੀ ਜ਼ਰੂਰੀ ਤਾਂ, ਮੀਂਹ ਪਿਆ ਪਰਮੇਸ਼ਰ ਪਾਇਆ, ਜੀਏ ਜੰਤ ਸਭ ਸੁਖੀ ਵਸਾਇਆ। ਦੀਵਾਲੀ ਤੋਂ ਬਾਅਦ ਕੋਈ ਮੀਂਹ ਨਹੀਂ ਤਾਂ ਪਿਆ, ਹਵਾ ਦੇ ਵਿੱਚ ਪ੍ਰਦੂਸ਼ਣ ਹੁੰਦਾ, ਤੁਹਾਨੂੰ ਪਤਾ ਹੈ। ਸੋ ਹੁਣ ਹਵਾ ਵੀ ਸ਼ੁੱਧ ਹੋ ਗਈ, ਮੌਸਮ ਵੀ ਸਾਫ਼ ਹੋ ਗਿਆ, ਦੋਨੇ ਕੰਮ ਹੋ ਗਏ। ਚਲੋ ਆਪਾਂ ਨੇ ਪਰਸੋਂ ਕਣਕ ਬੀਜੀ ਦੀ ਹੈ, ਤਾਂ ਵੈਸੇ ਫਸਲ ਨੂੰ ਕੋਈ ਨੁਕਸਾਨ ਨਹੀਂ ਹੈਗਾ, ਲੈਣਾ ਦੇਣਾ ਪਰਮਾਤਮਾ ਦੇ ਹੱਥ ਆ, ਉਹੀ ਵਡਿਆਈਆਂ ਬਖਸ਼ਦਾ ਬੰਦੇ ਨੂੰ। ਤੇ ਬਾਕੀ ਚੱਲ ਰਿਹਾ ਜੀ ਕੰਮ, ਸ਼ਾਮ ਦੇ ਸਵਾ ਸੱਤ ਦਾ ਟਾਈਮ ਹੋ ਗਿਆ, ਹਨੇਰਾ ਹੋ ਗਿਆ, ਸਾਰੇ ਆਪਣੇ ਆਪਣੇ ਕੰਮ ਲੱਗੇ ਹੋਏ ਆ। ਅੱਜ ਦਿਨ ਦੇ ਵਿੱਚ ਵੀ ਪ੍ਰੋਗਰਾਮ ਤੇ, ਸੋ ਇਸ ਕਰਕੇ ਬਲੌਗ ਨਹੀਂ ਬਣ ਹੋਇਆ। ਤੇ ਹੁਣ ਘਰੇ ਬੈਠੇ ਆ ਜੀ, ਬੱਚਿਆਂ ਨਾਲ ਵੀ ਤੁਹਾਨੂੰ ਮਿਲਿਆ ਦੇਣਾ। ਤੇ ਬਾਕੀ ਤੁਹਾਡਾ ਸਾਰੇ ਹੀ ਮੇਰੀਆਂ ਭੈਣਾਂ, ਮੇਰੇ ਵੀਰ ਜਿਹੜੇ ਪਰਿਵਾਰ ਨੂੰ ਸੇਧ ਦੇਣ ਵਾਲੇ ਕਮੈਂਟ ਕਰਦੇ ਆ, ਤਹਿ ਦਿਲੋਂ ਧੰਨਵਾਦ ਕਰਦਾ ਜੀ, ਤੁਸੀਂ ਬਹੁਤ ਪਿਆਰ ਕਰਦੇ ਆ, ਚੜ੍ਹਦੀਆਂ ਕਲਾਂ 'ਚ ਰੱਖੇ ਵਾਹਿਗੁਰੂ। ਤੇ ਬਾਕੀ ਸਾਰੇ ਘਰ ਦੇ ਵਿੱਚ ਆਪਣੇ ਬਾਈ ਆਹ ਪਿਆ ਆਪਣਾ ਬੈੱਡ, ਇੱਥੇ ਪਏ ਸੀਗੇ ਆਰਾਮ ਦੇ ਨਾਲ। ਆਹ ਦੇਖੋ ਚਾਰਜਰ ਲੱਗਿਆ ਵਾ, ਸ਼ਾਂਤਮਈ ਮਾਹੌਲ। ਬੱਚੇ ਬਾਈ ਉਹ ਦੇਖੋ, ਭਾਣਜੀ ਆਈ ਵੀ ਸਾਡੀ ਘਰ, ਰੌਣਕ ਲੱਗ ਗਈ, ਕੱਲ੍ਹ ਹੈ ਨਹੀਂ ਤੀ। ਆਹ ਦੇਖੋ ਬਾਈ, ਇਹਨਾਂ ਨਾ ਜਸ਼ਨ ਕੋਲੇ ਰਹਿਣਾ ਹੈ। ਆਹ ਦੇਖੋ, ਹਾਂ ਬਿੱਗੂ ਸਤਿ ਸ਼੍ਰੀ ਅਕਾਲ ਬੁਲਾਈ, ਜਸ਼ਨ ਤੋਂ ਮਿਲੋ ਜੀ ਪਹਿਲਾਂ।
ਲੋ, ਮੇਰਾ ਵੱਲੋਂ ਤੁਹਾਨੂੰ ਸਾਰਿਆਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਇੱਧਰ ਸਤਿ ਸ਼੍ਰੀ ਅਕਾਲ ਬੁਲਾਈ ਮੇਰਾ ਪੁੱਤ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਐ ਸਾਡੇ ਟੋਪੀ ਦੀਦੀ ਨੇ ਚੱਕਤੀ ਉੱਪਰ ਨੂੰ। ਜਸ਼ਨ ਬਾਈ ਕਿਆ ਕਰ ਰਹੀ ਆ?
ਮੈਂ ਤਾਂ ਆਪਣੇ ਸਕੂਲ ਦਾ ਪ੍ਰੋਜੈਕਟ ਕਰ ਰਹੀ ਹਾਂ।
ਮੈਨੂੰ ਲੱਗਿਆ ਵੀ ਮਨਰੀਤ ਨੂੰ ਖਿਲਾ ਰਹੀ ਹੈ।
ਨਹੀਂ, ਇਹ ਵੀ ਖੇਲ ਰਹੀ ਹੈ, ਨਾਲ ਮੈਂ ਆਪਣਾ ਕੰਮ ਕਰ ਰਹੀ ਹਾਂ।
ਲੈ ਨਾਲ ਦੀ ਨਾਲੇ ਦਿਖਾਈ ਬੱਗੂ ਤੂੰ ਕੀ ਕੰਮ ਕਰ ਰਿਹਾ ਏ?
ਹਾਂਜੀ, ਦੋਵੇਂ ਚੀਜ਼ਾਂ। ਹਾਂਜੀ।
ਆ ਲੋ ਬਾਈ, ਇਹ ਵੀ ਜਸ਼ਨ ਦੇ ਨਾਲੇ ਬਾਈ ਲੱਗੀ ਵੀ ਹੈ, ਨਾਲ ਦੀ ਨਾਲ ਕੰਮ ਕਰੀ ਜਾਂਦੀ ਹੈ। ਜਸ਼ਨ ਤੈਨੂੰ ਤੰਗ ਤਾਂ ਨਹੀਂ ਕਰਦੀ ਇਹ?
ਨਹੀਂ, ਖੇਲੀ ਜਾਂਦੀ ਆ।
Team world
word antakshari.
Antakshari ਹੈ ਇੰਨੀ ਅੰਗਰੇਜ਼ੀ।
ਹਾਂਜੀ।
ਆਹ ਦੇਖੋ, ਉਹ ਦੇਖੋ ਬਾਈ, ਦੇਖੋ ਇਹਨੂੰ ਬਾਈ ਇਹ ਮਸੀ ਚੀਜ਼ਾਂ ਮਿਲੀਆਂ ਖੇਲਣ ਨੂੰ ਹੈਂ।
ਹੋਰ।
ਠੀਕ ਹੈ ਜੀ, ਜਸ਼ਨ ਬਚਾਇਆ ਵਾ ਆਪਣਾ ਕੰਮ ਹੈ। ਇੱਧਰ ਨੂੰ ਦੇਖੀ ਮੇਰਾ ਬੱਗੂ, ਦੇਖੀ ਇੱਧਰ ਨੂੰ, ਮਾਮੇ ਕੰਨੀ ਨੂੰ।
ਹਾਂਜੀ। ਮੰਮੀ।
ਚੀਜ਼ੀ ਖਾਣੀ ਹੈ?
ਹਮ।
ਹੈਂ ਖਾਣੀ ਹੈ ਕਹਿੰਦੀ।
ਹਾਂਜੀ, ਕਹਿੰਦੀ।
ਕੋਈ ਨਹੀਂ ਬਾਈ, ਇਹਦੇ ਖਾਤਰ ਚੀਜ਼ਾਂ ਵਾਧੂ ਪਈਆਂ।
ਹਾਂ।
ਤੇ ਇੱਕ ਉਹ ਦੇਖੋ ਬਾਈ ਇੱਧਰ ਮਹਾਰਾਜਾ ਫੀਲਿੰਗ ਹੈ, ਕੋਈ ਲੰਦਾ ਇਹ ਬੰਦਾ ਲੈ ਰਿਹਾ ਆਪਣਾ। ਦੇਖੋ ਇਹ ਬੁਲਾ ਬਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ
ਦੇਖੋ ਅੱਜ ਬੰਦਾ ਸਮਝਦਾਰ ਹੋ ਗਿਆ, ਇਹਨੇ ਟੀ ਵੀ ਦੀ ਆਵਾਜ਼ ਬੰਦ ਕਰਤੀ। ਇਹਦੀ ਸਮਝਦਾਰੀ, ਇਹਨੂੰ ਪਤਾ ਵੀ ਮੈਨੂੰ ਸਤਿ ਸ਼੍ਰੀ ਅਕਾਲ ਬੁਲਾਉਣੀ ਪੈਣੀ ਸੀ। ਅੱਜ ਟਿਊਸ਼ਨ ਜਾ ਕੇ ਆਇਆ ਤਾਂ।
ਹਾਂਜੀ।
ਤੇ ਦੇਖੋ ਬਾਈ, ਇੱਕ ਚੀਜ਼ ਦਿਖਾਉਂਦਾ, ਇੱਧਰ ਤੇ ਲੱਗਦੇ ਵੀ ਵਾਲ ਪੂਰੇ, ਇੱਧਰ ਤੇ ਲੱਗਦੇ ਵੀ ਵਾਲ ਇਹਦੇ ਖਿੰਡੇ ਵੀ ਖਿੰਡੇ ਵੀ ਨਹੀਂ ਹੈਗੇ। ਇਹਨੇ ਜਿਹੜਾ ਬਾਈ ਮਸ਼ੀਨ ਨਾਲ ਵਾਲ ਕੱਟ ਲਏ ਤੇ ਅਮਨ ਨੇ ਚਾਰਜਿੰਗ ਪਰ ਲਾਈ ਤੀ, ਉਹ ਬੜੇ ਹੋਣ ਲੱਗ ਗਏ। ਦਿਨ 'ਚ ਤਾਂ ਪਟਕਾ ਬੰਨ੍ਹ ਕੇ ਰੱਖਦਾ।
ਹਾਂਜੀ।
ਅੱਜ ਮੇਰਾ ਪੁੱਤ ਸਕੂਲ ਵੀ ਆਇਆ ਹੈ ਨਾ, ਟਿਊਸ਼ਨ ਵੀ ਜਾਇਆ?
ਹਾਂਜੀ।
ਚੱਲ ਫਿਰ ਐਂ ਕਰ, ਟਵੰਟੀ ਤੱਕ ਗਿਣਤੀ ਸੁਣਾ।
One, two, three, four, five, six, seven, eight, nine, ten, eleven, eleven, one, two, seven, one, three, thirty, one, four, forty, one, five, fifty, one, six, fifty, one, seven, seventy, one, eight, eighty, one, nine, two, zero, twenty.
ਲੈ ਬਾਈ, ਹੁਣ ਆਵਾਜ਼ ਨਹੀਂ ਨਿਕਲੀ ਤੀ, ਠੀਕ ਹੈ। Two zero twenty, thank you. ਲੋ ਬਾਈ, ਇਹ ਬੰਦਾ ਬੈਠਾ ਹੈ ਆਪਣਾ ਕੰਮ ਪਰ, ਬਾਕੀ ਬਾਹਰ ਨੂੰ ਚੱਲਦੇ ਆ ਸਾਰੇ। ਇੱਧਰ ਆ ਜਸ਼ਨ ਨਹੀਂ ਓਏ, ਉਧਰ ਬਾਈ ਬੂਆ ਦਾ ਮੁੰਡਾ ਵਿਆਹ ਵਾ, ਉਹਦੇ ਨਾਲ ਵੀ ਤੁਹਾਨੂੰ ਮਿਲਾ ਦੇਣਾ।
One.
ਬਹਿ ਜਾ ਕੁਰਸੀ ਉਹ ਉੱਥੇ ਆ ਜਾ ਸੋਫੇ ਤੇ ਨਾਲੇ ਚਾਨਣਾ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਤੇਰੇ ਪੱਗ ਬੰਨਣ ਆਇਆ, ਸਤਿ ਸ੍ਰੀ ਅਕਾਲ ਬੁਲਾ ਬਈ।
ਇਹ ਸਤਿ ਸ੍ਰੀ ਅਕਾਲ ਹੀ ਬੁਲਾਉਂਦਾ ਬਾਈ, ਸਤਿ ਸ੍ਰੀ ਅਕਾਲ ਜੀ।
ਹੁਣ ਗਿਆਨੀ ਵਾਲੀ ਹੱਥ ਪਾਓ।
ਆ ਤੇਰੇ ਮੁੰਡੇ ਨੇ ਕਿੱਥੇ ਜਾਣਾ ਅੱਜ?
ਕੇ ਐਸ ਰਿਸੋਰਟ।
ਫੜ ਲੈ।
ਅੱਛਾ, ਪਾਰਟੀ ਪਰ ਜਾਣਾ ਹੈ।
ਹੋਰ ਯਾਰ, ਤਾਂ ਨਿੰਮਾ ਆਇਆ ਤੂੰ ਵਿਚਾਰਾ।
ਹੈਂ?
ਨਿੰਮਾ ਬਾਹਰ ਬੈਠਾ ਮੇਰੇ ਗਿਆ ਤਾਂ।
ਨਿੰਮਾ ਬਾਈ ਬੈਠਾ ਬਾਹਰ।
ਹੂੰ।
ਨਿੰਮੇ ਬਾਈ, ਆ ਜਾ ਅੰਦਰ ਨੂੰ। ਉਹ ਆ ਜਾ ਯਾਰ ਬਾਈ, ਆ ਜਾ, ਆ ਜਾ ਯਾਰ, ਆਈ, ਆ ਜਾ, ਆ ਜਾ, ਆ ਜਾ।
ਉਹ ਜਗਦਾ ਉਹ ਕੀ ਹੈ?
ਜਗਦਾ ਏ। ਲੈ ਬਾਈ, ਨਿੰਮੇ ਦੀ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ। ਆ ਲੈ, ਮੋਟਰਸਾਈਕਲ ਸਟੈਂਡ ਏ ਬਣਿਆ ਪਿਆ ਨਿੰਮੇ ਘਰ।
ਹੈਂ?
ਮਿਲੋ ਬਾਈ ਨਿੰਮੇ ਬਾਈ ਨੂੰ।
ਬਾਈ ਜਨਮ ਦਿਨ ਕਰਕੇ ਆ ਪਿਆ ਸਮਾਨ।
ਆ ਮੈਨੂੰ ਪਤਾ ਤੁਸੀਂ ਪਾਰਟੀ ਪਰ ਅੱਜ ਠੰਡੇ ਪਏ ਆ ਨਾ।
ਹਾਂ ਹਾਂ ਹਾਂ, ਠੰਡੇ ਆ ਗਏ।
ਹੋ ਠੀਕ ਆ ਬਾਈ, ਆ ਜਾ ਅੰਦਰ ਨੂੰ।
ਹਾਂ, ਨਹੀਂ ਬਸ, ਉਹ ਮੈਂ ਤੈਨੂੰ ਪਤਾ ਪਾਣੀ ਪਿਆ ਹੋਈ ਜੁੱਤੀ ਹੈ ਜਰਾ।
ਤਾਂ ਕਿਆ ਹੋ ਗਿਆ ਯਾਰ, ਆਪਾਂ ਨੂੰ ਉਰੇ ਕਿਤੇ ਜਵਾਬ ਹੈ।
ਉਹ ਨਹੀਂ, ਨਾ ਨਾ, ਪੂਰੀ ਠੀਕ ਆ।
ਚੱਲ ਠੀਕ ਹੈ, ਚਲੋ ਬੈਠਾ ਹੈ। ਅਮਨ ਉਹ ਪੱਗ ਬਣਾਉਣ ਕਰਕੇ ਆ ਗਿਆ ਉਰੇ ਨੂੰ।
ਉਹ ਕਹਿੰਦਾ ਪੱਗ ਵਿਆਹ ਹੈ, ਕਹਿੰਦਾ ਪੱਗ ਬਣਾਉਣ ਆਇਆ ਮੈਂ।
ਠੀਕ ਹੈ, ਚੱਲ।
ਕੱਦਾ ਫੋਨ ਕਰਦਾ ਉਹ ਵੀ।
ਆਹੋ।
ਹਾਂ।
ਠੀਕ ਹੈ, ਚਲੋ ਬਾਈ ਅੰਦਰ ਬਾਕੀ ਮਿਲਾਉਂਦੇ ਆ ਤੁਹਾਨੂੰ। ਆ ਜਾ ਬਾਈ, ਅੰਦਰ ਨੂੰ ਆ ਜਾ। ਉਹ ਲੈ ਫੇਰ ਸਾਡਾ ਬੱਗੂ ਮੂਹਰੇ ਦਾ ਮੂਹਰੇ ਹੀ ਖੜਾ ਏ। ਹੈਂ, ਲੋ ਬਾਈ, ਇੱਧਰ ਰੌਣਕਾਂ ਹੀ ਲੱਗੀਆਂ ਪਈਆਂ।
ਬੰਦ ਕਰ।
ਭੈਣ ਨੂੰ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਬੱਲੇ, ਗੜ ਦੂੰਗਾ ਅੱਜ ਪਟਿਆਲਾ ਸ਼ਾਹੀ।
ਹੈਪੀ ਦਾ ਪਤਾ ਨਹੀਂ ਕਿਹੜੀ ਗੱਲ ਹੋਣੀ ਹੈ।
ਹੈਂ?
ਦੇਖਦੇ ਆ ਹੁਣ ਕਿਹੜੀ ਗੱਲ ਹੁੰਦੀ ਹੈ।
ਰੰਗ ਮੁੰਡੇ ਨੇ ਵਧੀਆ ਸਿਰੇ ਦਾ ਲੱਤਾ।
ਇਹ ਮੈਨੂੰ ਪੁੱਛੀ ਜਾਂਦਾ ਕਹਿੰਦਾ।
ਆਪ ਵੀ ਹੱਥ ਖੋਲ ਮਾੜਾ ਜਿਹਾ, ਘਰ ਬੈਠਾ ਬੈਠਾ ਨਾ।
ਬੰਨੇ ਕਰਨੀ ਆ, ਮੈਂ ਸਿੱਖਣੀ ਆ।
ਹਾਂ, ਆ ਲੈ ਬਾਈ।
ਸਿੱਖ ਹੈਪੀ, ਹੁਣ ਪੱਗ ਸਿੱਖ ਯਾਰ।
ਹੈਂ?
ਹੁਣ ਉਮਰ ਹੈ ਤੇਰੀ।
ਉਹੀ ਨਾ ਕਾਹਲੀ ਕਰੀ ਜਾਈਂ ਵੀ ਠੰਡੇ ਲੈ ਕੇ ਜਾਣੇ ਆ।
ਨਾ ਨਾ,
ਮੁੰਡੇ ਦੇ ਪੇਚਾ ਵਧੀਆ ਕਰਦੀ।
ਪੱਗ ਤਾਂ ਵਧੀਆ ਬੰਨੂਗਾ।
ਲੋ ਬਾਈ, ਇੱਕਣਾ ਹੀ ਸਾਰੇ ਕੰਮ ਚੱਲਦੇ ਆ। ਤੇ ਉੱਧਰ ਅੰਦਰ ਭੈਣ ਉਹ ਸਾਹਮਣੇ ਬਾਈ ਬਾਹਰ ਚਲੇ ਗਈ।
ਉੱਧਰ ਜਾਂਦਾ ਸੀ ਤੈਨੂੰ ਅੱਜ।
ਇੱਧਰ ਮਿਲੋ ਜੀ ਪਹਿਲਾਂ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਓਏ ਤੇਰੇ ਤੂੰ ਤਾਂ ਆਪਣਾ ਹੀ ਧਾਮ ਜਾਮ ਛੇੜੀ ਬੈਠੀ ਹੈ।
ਹਾਂਜੀ, ਸੌਦੇ ਸੌਦੇ ਮੰਗਾਏ ਤੇ ਸੌਦੇ ਸਾਂਭਣ ਲੱਗੀ ਹਾਂ ਜੀ।
ਹੈਂ? ਲੋ ਬਾਈ, ਅੱਜ ਸੌਦੇ ਜਿਹੜੇ ਦੁਕਾਨ 'ਤੇ ਆਉਂਦੇ ਉਹ ਆ ਚੁੱਕੇ ਆ। ਇਹ ਹੁਣ ਬਾਲਟੀ ਦੇ ਵਿੱਚ ਪੈਕ
ਹਾਂਜੀ,
ਕਿ ਦਾਲਾਂ?
ਬਸ ਛੋਲੇ ਛਾਲੇ ਦੇ ਵਿੱਚ ਪਾ ਦਿੰਦੇ ਜੀ, ਛੋਲੇ ਰਾਜਮਾਂਹ ਹੋ ਗਏ, ਬਾਕੀ ਦੇ ਕੰਮ ਡੱਬਿਆਂ 'ਚ ਹੀ ਪੈ ਜਾਣਾ ਸਮਾਨ।
ਠੀਕ ਹੈ, ਠੀਕ ਹੈ, ਠੀਕ ਹੈ।
ਅੱਜ ਅਮਨ ਭੇਜਿਆ ਤਾ ਜੀ।
ਹਾਂ, ਉਹ ਤੁਹਾਡੀ ਅਮਨ ਦਾ ਭੇਜਿਆ ਤਾਂ ਇੱਧਰ ਵੀ ਮਿਲ ਲੈ ਬੁੱਗੂ ਨੂੰ। ਹੈਂ, ਆਂਦਾ ਆ। ਲੈ ਬਾਈ, ਆ ਦੇਖੋ, ਆ ਇਹ ਸਾਡੇ ਫਰਿੱਜ।
ਉਹਨਾਂ ਨੂੰ ਵੀ ਥੋੜਾ ਜਿਹਾ ਨੂਣ ਮਿਰਚ ਤੇਲ ਦਾ ਹਿਸਾਬ ਕਿਤਾਬ ਪਤਾ ਲੱਗ ਜਾਵੇ ਜੀ, ਮਾੜੀ ਜਿਹੀ ਜ਼ਿੰਮੇਵਾਰੀ ਪਵੇ।
ਤਾਂ ਹੀ ਤਾਂ ਹੀ ਨਹੀਂ ਉਹ ਵਿਆਹ ਕਰਾਉਂਦਾ, ਇਹ ਜੇ ਸਮਾਨ ਨਾ ਮੰਗਾਏ ਕਰ ਉੱਤੇ।
ਵੈਸੇ ਡਰ ਗਿਆ ਜੀ, ਵੈਸੇ ਡਰ ਗਿਆ ਜੀ ਵੈਸੇ।
ਨਹੀਂ, ਮੇਰੀ ਗੱਲ ਸੁਣ, ਆ ਤੇਰਾ ਫਰਿੱਜ ਵਧੀਆ ਆ।
ਹਾਂਜੀ ਹਾਂਜੀ, ਫਿਰ ਢੱਕਣ ਲੱਗ ਜਾਣਾ ਜੀ ਜਿਕਣਾ ਮਰਜ਼ੀ।
ਹੈਂ, ਢੋਰਾ ਨਹੀਂ ਲੱਗਦਾ ਨਾ ਫਿਰ।
ਹਾਂਜੀ।
ਲੈ ਬਾਈ, ਦਾਲਾਂ ਕਲੋਜ਼ ਹੋ ਗਈਆਂ। ਦੇਖ ਲਓ ਸਾਡਾ ਦੇਸੀ ਫਰਿੱਜ ਇਹ ਰਹਿਣਾ ਹੇਠ। ਠੀਕ ਨਹੀਂ? ਚੱਲ ਲੈ, ਹਟਦੀ ਨਹੀਂ ਹੈਗੀ ਸਬਜ਼ੀ।
ਸਬਜ਼ੀ, ਰੋਟੀ ਸਬਜ਼ੀ ਤਿਆਰ ਹੈ ਜੀ, ਚੌਲ ਬਣਾਇਆ ਜੀ, ਕੜੀ ਚੌਲ।
ਕੜੀ ਚੌਲ। ਖੜ ਜਾ ਬਾਈ, ਮੈਂ ਤੁਹਾਨੂੰ ਬਤਾਉਂਦਾ ਬੰਦੇ ਨੂੰ, ਦੇਖੀ ਜਿਹਨੇ ਕੜੀ ਚੌਲ ਬਣਾਏ। ਆ ਲੈ ਬਾਈ, ਇੱਧਰ ਬੰਨ ਹੋ ਗਿਆ ਪਿੱਛ ਹੋਊਗਾ ਹਲੇ ਲੋਟ।
ਬਾਜੀ ਦਾ ਲਿਆਈ ਜਸ਼ਨ।
ਜਸ਼ਨ ਪੁੱਤ, ਚਾਚੇ ਨੂੰ ਬਾਜ ਲਿਆ ਦੇ ਮਾੜਾ ਜਿਹਾ, ਜਾ ਜਾਈ ਉਹ ਬੰਦੇ ਨੂੰ। ਉਹ ਐਂ ਦੱਸ ਪੁੱਤ ਵੀ ਅੱਜ ਤੱਕ ਕਿਆ ਖਾਣਾ ਹੈ?
ਗੜੀ ਚੌਲ।
ਤਾਂ ਕਿਹਾ ਤਾਂ ਮੰਮੀ ਨੂੰ।
ਹਾਂਜੀ।
ਇਹ ਬੰਦੇ ਦੀ ਬਾਈ ਮੁਰਾਦ ਹੁੰਦੀ ਪੂਰੀ, ਤਾਂ ਮੈਂ ਉਰੇ ਨੂੰ ਆਇਆ ਵੀ ਕੜੀ। ਤੈਂ ਕਿਆ ਖਾਣਾ ਪੁੱਤ? ਕੜੀ ਚੌਲ। ਬਾਈ ਇਹਨੇ ਸਵੇਰੇ ਮੰਗਿਆ ਤਾਂ ਮਟਰ ਪਨੀਰ, ਇਹਦੀ ਵੀ ਮੁਰਾਦ ਪੂਰੀ ਹੋਈ ਆ। ਉਹ ਪਤਾ ਨਹੀਂ ਬਣਿਆ ਕਿ ਨਹੀਂ। ਆ ਲੈ, ਆ ਲੈ।
ਐਂਦਾ ਵੀ ਦੇਖ ਲੈਣਾ WhatsApp ਨਹੀਂ ਚੱਲਦਾ ਹੈਗਾ, ਕਿਆ ਹੋ ਗਿਆ।
ਅੱਛਾ ਲੈ ਭਾਈ ਅਰਜੀਤ, ਅਏ ਤੂੰ ਹੁਣ ਇਹਦਾ ਰੇਟ ਦੱਸ, ਰਹਿਣ ਦੇ, ਤੈਂ ਕਿਤੇ ਹੁਣ ਵੇਚਣ ਨਹੀਂ ਲੱਗਣਾ, ਰਹਿਣ ਦੇ, ਰੱਖ ਦੇ ਵੀ।
ਹਾਂਜੀ। ਨਾ, ਮੈਂ ਵੈਸੇ ਦੇਖਦੀ ਸੀ।
ਮੈਨੂੰ ਉਹ ਦੱਸ, ਸਵੇਰੇ ਮਨਰੀਤ ਪਨੀਰ ਕਹਿੰਦੀ ਸੀ ਖਾਣ ਨੂੰ,
ਬਣਾਇਆ ਤਾਂ ਜੀ ਸਵੇਰੇ ਤਾਂ।
ਹੁਣ ਕੜੀ ਚੌਲ।
ਹਾਂਜੀ, ਬੜਾ ਡੰਗਰੇ ਡੰਗ ਕੇ ਖਾਏ।
ਤੇਰਾ ਠੀਕ ਹੈ, ਦੋ ਟਾਈਮ ਸਬਜ਼ੀ ਬਣਾਉਂਦੇ ਸਿਆਣਿਆਂ ਦੇ ਖਾਣੇ। ਹੈਂ
ਨਹੀਂ, ਥੋੜ੍ਹੀ ਥੋੜ੍ਹੀ ਸਵਾਦ ਲੱਗਦੀ ਸਬਜ਼ੀ ਤਾਂ।
ਹੈਂ
ਸਬਜ਼ੀ ਤਾਂ ਥੋੜ੍ਹੀ ਥੋੜ੍ਹੀ ਜਿਹੀ ਸਵਾਦ ਲੱਗਦੀ ਆ, ਕੜੀ ਵੀ ਪੂਰੀ ਪੂਰੀ ਜਿਹੜੀ ਹੁਣ ਲੱਗ ਜਾਵੇ ਗੱਲ ਬੱਚਿਆਂ ਨਾਲ।
ਮੈਂ ਦਿਖਾਈ ਚੌਲ ਕਿਹੋ ਜਿਹੇ ਬਣਾਏ ਤੈਂ ਹਲਵੈਣਪੁਰੇ।
ਚੌਲ ਤਾਂ ਵਾਈਟ
ਓ ਵਾਓ, ਚੌਲਾਂ ਦੇ ਤਾਂ ਵੱਟ ਕੱਢਤੇ।
ਬਣਾਏ ਕੜਾਹੀ 'ਚ ਆ ਜੀ, ਬਣਾਏ ਕੜਾਹੀ 'ਚ ਆ ਜੀ, ਕੜਾਹੀ 'ਚ ਐਨ ਬਣ ਜਾਂਦੇ ਕੱਲੇ ਕੱਲੇ ਜੇ, ਜੇ ਕੁੱਕਰ 'ਚ ਹੋਵੇ ਫਿਰ ਥੋੜ੍ਹਾ ਜਿਹਾ ਕੜਾਹ ਜਿਹਾ ਦਾ ਬਣ ਜਾਂਦਾ।
ਹੈਂ, ਨਾ ਇੱਧਰ ਤਾਂ ਸਮਾਨ ਲਾ ਬਾਈ, ਇੱਥੇ ਲਾਉਣਾ ਇਹਨੇ ਸਮਾਨ ਸਾਰਾ। ਦੇਖੋ ਟੋਟਲੀ ਸਮਾਨ ਕੋਲ ਖੜੀ ਕੱਢੀ ਜਾਂਦੀ ਆ, ਚੱਕ ਚੱਕ ਕੇ ਲਾਈ ਜਾਂਦੀ ਆ।
ਹਾਂਜੀ ਹਾਂਜੀ, ਥੋੜ੍ਹਾ ਜਿਹਾ ਡਬਲ ਹੀ ਆ ਗਿਆ ਸਮਾਨ।
ਉਹਦਾ ਸਰ੍ਹੋਂ ਦਾ ਤੇਲ ਕਿੰਨਾ ਕੁ ਰਹਿ ਗਿਆ?
ਸਰੋਂ ਦਾ ਤੇਲ ਤਾਂ ਹੈਗਾ ਹੀ ਹੈ ਜੀ।
ਮੈਂ ਉਹ ਵੀ ਕਹਾਣੀ ਕਢਾ ਲਈ ਹੈ।
ਹਾਂ, ਦੋ ਕਿੱਲੋ ਪਿਆ ਹੈ ਜੀ।
ਆ ਗਏ ਬਾਈ ਜਸ਼ਨ ਹੀ ਜਿਹੜੇ ਖਰਾਬੇ ਕਰਦੇ ਆ ਸਾਡੇ ਮੜੀ ਮੜੀ ਦੇਰ ਬਾਅਦ।
ਆਹ ਹੈਂਡ ਹੈਂਡ ਵਾਸ਼, ਹੈਂਡ ਵਾਸ਼।
ਹੈਂ, ਹੈਂਡ ਵਾਸ਼,
ਚਾਹ ਪੱਤੀ ਤਾਂ ਉਹਦੇ ਪਾਪਾ ਜੀ ਲਿਆਏ ਤੇ ਉੱਧਰ ਆ ਫੇਰ ਆ ਜੀ।
ਚਾਹ ਕੱਤੀ ਤਾਂ ਫਿਰ ਹੈਂ
ਸਮਾਨ ਜ਼ਿਆਦਾ ਹੀ ਆ ਗਿਆ ਜੀ, ਇੰਨੀ ਜਗ੍ਹਾ ਥੋੜ੍ਹੀ ਜਿਹੀ ਪਈ ਆ ਤੇਲ।
ਆ ਵੀ ਪਈ ਆ ਹੇਠਾਂ ਦੋ ਕਿੱਲੋ ਹੋਰ ਪਈ ਆ।
ਹਾਂਜੀ, ਉਹੀ ਮੈਂ ਕਹਿੰਦੀ ਵੀ ਡਬਲ ਡਬਲ ਆ ਗਿਆ। ਕੋਲਗੇਟ ਹੈਗੀ ਤੇ ਮੈਂ ਉਹੀ ਦੇਖ ਰਹੀ ਸੀ, ਆ ਪਈ ਤੀ ਇਹਦੇ ਆ ਹੋਰ ਆ ਗਿਆ। ਉਹ ਬਰਸ਼ ਵੀ ਸੇਮ ਹੈ ਜੀ ਇਹਨਾਂ ਨਾਲ।
ਫੇਰ ਤਾਂ ਤੂੰ ਸਰਦਾਰ ਨਹੀਂ, ਹੁਣ ਸਾਲ ਸੌਦੇ ਮੰਗਾਣੇ ਹੀ ਨਹੀਂ ਹੈਗੇ। ਚਾਹ ਪੱਤੀ ਉੱਪਰ ਬਾਕੀ ਦਾ ਨਹੀਂ।
ਨਹੀਂ, ਸੌਦੇ ਤੱਕ ਨਹੀਂ ਆਉਣੇ ਜੀ। ਹਲਦੀ ਮੈਂ ਤਾਂ ਘੱਟ ਮੰਗਾਈ ਹੈ ਥੋੜੀ ਜਿਹੀ, ਪਿਹਾ ਕੇ ਲਿਆਉਂਗੇ ਜਿਸ ਤਰ੍ਹਾਂ ਆਪਾਂ ਲਿਆਉਣੇ ਹੁੰਦੇ।
ਚੱਲ ਪਰਸੋਂ ਨੂੰ ਪਿਹਾ ਲਿਆਵਾਂਗੇ।
ਹਾਂਜੀ, ਇੰਨੀ ਕੁ ਮੰਗਾਈ ਹੈ।
ਠੀਕ ਆ, ਓਕੇ।
ਇਹ ਥੋੜਾ ਜਿਹਾ ਕਲਰ ਜਿਹਾ ਵਧੀਆ ਨਹੀਂ ਦਿੰਦੀ ਫਿਰ। ਜਿਹੜੀ ਉਹ ਪਿਹਾ ਕੇ ਲਿਆਉਂਦੇ ਉਹ ਵਧੀਆ ਹੁੰਦਾ, ਪੈਂਦੀ ਥੋੜੀ ਜਿਹੀ ਉਹਨਾਂ ਨੇ।
ਹਲਦੀ ਪਿਹਾਏ ਲਿਆਵਾਂਗੇ। ਹੂੰ
ਇਹ ਸਬਜ਼ੀ ਕਾਲੀ ਕਾਲੀ ਜਿਹੀ ਕਰ ਦਿੰਦੀ ਰੰਗ ਪਾਏ ਤੇ।
ਅੱਛਾ, ਤੂੰ ਲਾਲ ਕਰ ਦਿੰਦੀ ਆ।
ਹਾਂਜੀ।
ਆਹ ਤੇ ਅੱਧ ਤਾਂ ਦੁਕਾਨਦਾਰੇ ਬਣੀ ਫਿਰਦੀ ਹੈ ਦੁਕਾਨ
ਚੱਲ ਅਜੇ ਆਲੂ ਪਿਆਜ਼ ਤੇ ਉਹ ਉਧਰ ਪਹੁੰਚਾ ਦੇਗੀ।
ਸਟੋਰ ਰੂਮ 'ਚ ਹੈ।
ਸਭ ਸਭ ਸਭ
ਹਲੋ ਬਿੱਗੂ, ਮਾਮੇ ਨੂੰ ਕਹਿ ਕੇ ਮੈਨੂੰ ਦੇ ਦੇ ਚੌਲ, ਕਹਿ ਦੇ ਕਿ ਮਾਮੀ ਚੌਲ ਦੇ ਦੋ।
ਮਾਮੀ ਚੌਲ ਦੇ ਦੋ।
ਦੰਨੀ ਆ ਪੁੱਤ।
ਦੇ ਬਈ ਮਾਮੀ ਚੌਲ ਛੇਤੀ। ਇੱਥੇ ਪਈ ਆ ਚਾਹ ਪੱਤੀ ਉਹ ਹਰਜੀਤ, ਮੈਂ ਕਹਿੰਦਾ ਉਰੇ ਜਿਹੜੀ ਉਹ ਦੋ ਕਿੱਲੋ ਦਾ ਪੈਕਟ ਪਿਆ, ਮੈਂ ਕਹਿੰਦਾ ਹਨਾ।
ਕਿਹੜੀ? ਉਹ
ਹਾਂ ਕਿ ਉੱਪਰ।
ਨਹੀਂ, ਅੱਧਾ ਕੁ ਤਾਂ ਲੱਗ ਗਿਆ ਤਾ ਜੀ ਉਹਦੇ ਵਿੱਚ ਤੇ।
ਅੱਛਾ, ਸੌਂਫ ਸੂੰਫ ਰਲਾਤੀ ਸਾਰਾ ਕੁਛ। ਹੂੰ ਲੈ ਭਾਈ, ਬਾਹੋ ਤੇਰੇ ਬਾਹੋ ਤੇਰੇ।
ਪਾਣੀ ਦਾ ਗਲਾਸ ਬਣਾਈ ਇੱਕ ਬਾਈ ਬਣ ਕੇ।
ਹਰਜੀਤ ਗੁਰੇ ਲਾਣੇਦਾਰ ਨੇ ਲਿਆਈ ਪਾਣੀ ਦਾ ਗਲਾਸ ਇੱਕ ਬੁਆ ਦੇ ਮੁੰਡੇ ਨੂੰ ਛੇਤੀ।
ਹਾਂਜੀ
ਆ ਜਾ, ਚੱਕ ਲਿਆ ਗਲਾਸ ਇੱਕ, ਭਰ ਲੈ ਗਲਾਸ। ਐਵੇਂ ਬਾਈ ਸਾਡੇ ਬੱਗੂ ਨੇ ਇਹਨੇ ਬਹੁਤ ਜੀ ਲਾਇਆ ਵਾ। ਇਹ ਇੱਧਰ ਨੂੰ ਮਾੜਾ ਮੂੰਹ ਦਿਖਾਈ ਇੱਕ ਗਿਲਾ। ਚੱਲ ਖੀਲੀ ਬਾਈ, ਸਤਿ ਸ਼੍ਰੀ ਅਕਾਲ ਬੁਲਾ ਦੇ
ਸਾਰਿਆਂ ਨੂੰ ਤੇ ਚਾਚੀ
ਕਿ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ।
ਲੋ ਬਾਈ, ਬਾਹਰ ਬਹੁਤ ਹਨੇਰਾ, ਪਰ ਨਿੰਮਾ ਬਾਈ ਨਹੀਂ ਆਇਆ ਆੜੀ ਬੈਠ, ਉਹ ਆਪਣਾ ਫੋਨ ਚਲਾ ਰਿਹਾ ਬਾਈ ਵਾਈਫਾਈ ਪਰ, ਉਹ ਆਪਣੇ ਕੰਮ ਲੱਗਿਆ ਵਾ ਪੂਰਾ। ਠੀਕ ਨੀ, ਚਲੋ ਚੱਲ ਰਿਹਾ ਕੰਮ। ਅੱਜ ਮੈਂ ਕਿਹਦਾ ਜਨਮ ਦਿਨ ਆ, ਤਾਂ ਕਰਕੇ ਪਾਰਟੀ ਚੱਲਦੀ ਹੈ।
ਹਾਂਜੀ ਹਾਂ।
ਦੇਤਾ ਪਾਣੀ ਉਧਰ ਪਰਮ ਨੂੰ ਵੀ ਪੁੱਛ ਲੈ ਵੀ ਖਾਣੇ ਚੌਲ ਕਿ ਨਹੀਂ ਹੈਂ।
ਪਰਸੋਂ ਮੈਂ ਥੋੜੇ ਠੰਡੇ ਹੋ ਜਾਵੇਂ ਜੀ, ਫਿਰ ਖਾਣਾ ਦਿੰਦੇ ਬੱਚੇ।
ਤੂੰ ਨਾ ਕਿਸੇ ਨੂੰ ਗਰਮ ਗਰਮ ਚਾਵਲ ਦੇ ਦੀ ਵੀ ਖਾ ਲਵੇ।
ਨਹੀਂ, ਫਿਰ ਤੁਹਾਨੂੰ ਪਤਾ ਕਾਹਲੀ ਕਰਦੇ ਬੱਚੇ ਖਾਣ ਲੱਗੇ।
ਆ ਦੇਖੋ ਬਾਈ ਲੈ
ਇਹ ਜਸ਼ਨ ਲੱਗੀ ਪੇਂਟਿੰਗ ਪੂੰਟਿੰਗਾਂ ਕਰਨ ਉਰੇ,
ਦਵਾਈ ਕਿਆ ਹੋਇਆ?
ਹੈਂ।
ਬਿਮਾਰ ਆ ਉਹ।
ਜਸ਼ਨ ਡਰਾਇੰਗ ਲੱਗੀ ਵੀ ਜੀ ਕਰਨ।
ਹਾਂ ਆ ਦੇਖ ਦੇਖ ਤਾਂ ਲੈ,
ਕਹਿੰਦਾ
ਉਹ ਦੇਖੋ ਉੱਧਰ ਬਾਈ ਉਹ ਬੈਠੇ ਆ ਆਪਣੇ ਆਪਣੇ ਲੱਗੇ ਹੋਏ ਕੰਮ ਸਾਰੇ। ਇੱਧਰ ਇਹ ਲੱਗੇ ਹੋਏ ਲੈ। ਹਾਂ
ਭਤੀਜਾ ਸਾਡਾ ਕਹਿੰਦਾ ਮਾਰ ਆ ਮੈਂ।
ਹਾਂ ਬਿਮਾਰ ਆ ਕਹਿੰਦਾ।
ਹੂੰ, ਮੈਂ ਕਿਹਾ ਕਿਹਨੇ ਕੁੱਟਿਆ?
ਹਾਂ ਅੱਛਾ
ਨਹੀਂ ਮਾਰ ਆ ਮੈਂ ਕਹਿੰਦਾ।
ਝੂਠਿਓ ਕਹਿੰਦਾ
ਲੱਗਦਾ ਤਾਂ ਹੈ ਉਹਦੇ ਚਿਹਰੇ ਤੇ।
ਲੈ ਇੱਧਰ ਘੁੰਮ ਰਹੇ। ਕਿਆ ਕਹਿੰਦਾ ਪਰਮ?
ਬਿਮਾਰ ਹੈ ਕਹਿੰਦਾ।
ਅੱਛਾ,
ਜਾਣ ਕੇ ਹੀ ਬਹਾਨਾ ਮਾਰਤਾ ਬਿਮਾਰ ਉਹਨੇ।
ਉਹ ਤਾਂ ਫਿਰ ਤੈਨੂੰ ਪਤਾ ਬੰਦਾ। ਇੱਧਰ ਦੇਖੀ ਬਿੱਗੂ, ਦੇਖੀ ਤੈਨੂੰ। ਹਾਂ ਹਾਂ ਵੀਰ ਜੀ ਦੇ ਦੇ ਫਿਰ, ਲਿਆ ਮੈਨੂੰ ਵੀ ਲਿਆ ਦੇ ਥੋੜ੍ਹੇ ਚੌਲ। ਤੂੰ ਆ ਰੱਖ ਦੇ ਭਾਈ ਹੁਣ।
ਮੈਂ ਹੁਣ ਇਹਨਾਂ ਦੀ ਜਗ੍ਹਾ 'ਚ ਪਹੁੰਚਾ ਦੇਵਾਂ ਜਿੱਥੇ ਜਿੱਥੇ ਜਗ੍ਹਾ ਹੈ।
ਅੱਛਾ, ਇਹ ਸਟੋ ਉਧਰ ਬਾਥਰੂਮ ਕੰਨੀ ਹੈ। ਚੱਲ ਚੱਕੋ ਸੌਦੇ ਆਪਣੇ ਆਪਣੇ ਬਾਈ ਜਗ੍ਹਾ ਪਹੁੰਚ ਗਏ।
ਭਾਬੀ, ਇਹ ਚਿੱਟੀ ਜਿਹੀ ਪੱਟੀ ਦੀ ਕੋ ਥੱਲੇ ਬੰਨਣੇ ਨੂੰ।
ਫਿਫਟੀ ਫਿਫਟੀ ਕਹਿ ਪੱਟੀ ਹੋ ਗਈ ਜਾਂਦਾ ਚਿੱਟੀ।
ਪੱਟੀ ਜੀ, ਹਾਂ, ਫਿਫਟੀ।
ਆ ਲੈ, ਭੂਆ ਦਾ ਮੁੰਡੇ ਦਾ ਖਿਆਲ ਕਰਤਾ। ਆ ਲੈ, ਚਲੋ ਬਾਈ, ਚੱਲ ਰਿਹਾ ਕੰਮ ਇੱਕਣਾ ਹੀ, ਖੁਸ਼ੀਆਂ ਦੇ ਦੌਰ, ਸਾਰੇ ਆਪਣੇ ਆਪਣੇ ਕੰਮ ਲੱਗੇ ਹੋਏ ਆ। ਪਰਮ ਤੇ ਤੁਹਾਨੂੰ ਹੁਣ ਫਤਿਹ ਬੁਲਵਾ ਦੇਣੀ। ਪਰਮ ਇੱਕ ਗੱਲਾਂ ਕਹਦੇ ਕਿ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂ, ਤੂੰ ਵੀ ਕਹਿ ਦੇ ਇੱਕ ਗੱਲਾਂ ਕਿ ਸਤਿ ਸ਼੍ਰੀ ਅਕਾਲ ਇੱਧਰ ਨੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਚਲੋ ਬਾਈ, ਠੀਕ ਆ ਜੀ, ਇੱਥੇ ਤੱਕ ਬਲੌਗ ਤਾਂ ਮਿਲਦੇ ਆ ਕੱਲ੍ਹ ਨੂੰ ਅਗਲੇ ਬਲੌਗ 'ਚ।